ਪੰਜਾਬ ਦੀ ਤਰਜ਼ ਤੇ ਹਰਿਆਣਾ ਦੇ ਵਿੱਚ ਵੀ ਵਿਰਾਸਤ-ਏ-ਖਾਲਸਾ ਬਣੇਗਾ। ਕੁਰੂਕਸ਼ੇਤਰ ਦੇ ਵਿੱਚ ਵਿਰਾਸਤ-ਏ-ਖਾਲਸਾ ਵਰਗਾ ਅਜਾਇਬ ਘਰ ਬਣਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਜਾਣਕਾਰੀ ਮੁਤਾਬਿਕ ਸਿੱਖ ਅਜਾਇਬ ਘਰ ਦਾ ਡਿਜ਼ਾਈਨ ਲਗਭਗ ਤਿਆਰ ਕਰ ਲਿਆ ਗਿਆ। ਨਵੰਬਰ ਮਹੀਨੇ ਤੱਕ ਇਸ ਦਾ ਨੀਂਹ ਪੱਥਰ ਰੱਖਿਆ ਜਾ ਸਕਦਾ ਹੈ। ਦੋ ਸਾਲ ਬਾਅਦ ਲੋਕਾਂ ਦੇ ਲਈ ਖੁੱਲ੍ਹਣ ਦੀ ਸੰਭਾਵਨਾ। ਇਸ ਪ੍ਰੋਜੈਕਟ ਦੇ ਨਾਲ ਗੁਰੂ ਰਵਿਦਾਸ ਅਜਾਇਬ ਘਰ ਤੇ ਵੀ ਕੰਮ ਜਾਰੀ ਹੈ। ਅਜਾਇਬ ਘਰ ਦੇ ਵਿੱਚ ਆਡੀਓ ਵਿਜ਼ੂਅਲ ਦੀ ਵਰਤੋਂ ਦੇ ਨਾਲ ਸਿੱਖ ਇਤਿਹਾਸ ਦਿਖਾਇਆ ਜਾਵੇਗਾ। ਇਸ ਤੋਂ ਪਹਿਲਾਂ ਗੱਲ ਕਰੀਏ ਤਾਂ ਵਿਰਾਸਤ-ਏ-ਖਾਲਸਾ ਜੋ ਕਿ ਖਾਲਸੇ ਦੀ ਧਰਤੀ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਸਥਿਤ ਹੈ, ਉੱਥੇ ਵਿਰਾਸਤ-ਏ-ਖਾਲਸਾ ਬਣਾਇਆ ਗਿਆ। ਉੱਥੇ ਵੀ ਇਸੇ ਤਰੀਕੇ ਦੇ ਨਾਲ ਆਡੀਓ ਵਿਜ਼ੂਅਲ ਦੀ ਵਰਤੋਂ ਕਰਕੇ ਸਿੱਖ ਇਤਿਹਾਸ ਬਾਰੇ, ਖਾਲਸਾ ਪੰਥ ਦੀ ਸਾਜਨਾ ਬਾਰੇ ਵਿਸਥਾਰ ਦੇ ਨਾਲ ਸ਼ਰਧਾਲੂਆਂ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ। ਆ ਤਾਂ ਉਸੇ ਤਰਜ਼ ਤੇ ਹੁਣ ਹਰਿਆਣਾ ਦੇ ਵਿੱਚ ਹੀ ਵਿਰਾਸਤ-ਏ-ਖਾਲਸਾ ਬਣਾਇਆ ਜਾਵੇਗਾ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਅੰਕਿਤ ਦੁਦਾਨੀ ਜੁੜੇ ਹੋਏ ਨੇ। ਅੰਕਿਤ, ਜਿਵੇਂ ਕਿ ਪੰਜਾਬ ਦੀ ਗੱਲ ਕਰੀਏ ਤਾਂ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਇਸੇ ਤਰੀਕੇ ਦੇ ਨਾਲ ਵਿਰਾਸਤ-ਏ-ਖਾਲਸਾ ਬਣਿਆ ਹੋਇਆ ਹੈ, ਤਾਂ ਹੁਣ ਹਰਿਆਣਾ ਦੇ ਵਿੱਚ ਇਸੇ ਤਰਜ਼ ਤੇ ਵਿਰਾਸਤ-ਏ-ਖਾਲਸਾ ਬਣਾਇਆ ਜਾ ਰਿਹਾ। ਇਸ ਦੇ ਨਾਲ ਜੁੜੀ ਕੀ ਕੋਈ ਜਾਣਕਾਰੀ ਹੈ?
हरियाणा और पंजाब दोनों एक ही राज्य थे। पहले संयुक्त पंजाब था जिसमें वहीं से हरियाणा निकला है और हरियाणा और पंजाब की संस्कृति लगभग मिलती हुई है। और इधर के इलाकों की अगर बात करें, अंबाला की बात करें, कुरुक्षेत्र, कैथल, सिरसा, फतेहाबाद, ये जो जिले हैं वहाँ पंजाबी जो कम्युनिटी है उसका वर्चस्व है।
ਹੂੰ
और कहीं ना कहीं हरियाणा के लोगों को भी संस्कृति का पता चले, इसीलिए हरियाणा के अंदर भी विरासत खालसा बनाया जा रहा है और वो कुरुक्षेत्र की धरती के ऊपर बनाया जा रहा है। कुरुक्षेत्र महाभारत की धरती है जहां महाभारत का युद्ध हुआ था, तो उसी धरती के ऊपर, क्योंकि वो एक धर्म नगरी भी है, तो वहां विरासत खालसा बनाया जा रहा है। और उसमें सिख समाज की जो बड़े बड़े जो गुरु हुए सिख समाज के, उनकी जहां पूरी एक पढ़ाई जाएगी, उनकी जो जीवनियां हैं वो पढ़ दिखाई जाएंगी और ऑडियो वीडियो विजुअल्स के माध्यम से दिखाई जाएगी। वहीं जो वहाँ की महत्वपूर्ण चीजें हैं वो भी उस संग्रहालय के अंदर रखी जाएंगी। तो उम्मीद ये की जा रही है कि नवंबर तक ये बन करके तैयार हो जाएगा और फिर आम जनता के लिए कब खुलेगा उसकी तिथि अभी निश्चित नहीं हुई है।
ਜੀ
हालांकि एक कबीर, जो संत कबीर थे, उनका भी संग्रहालय बनाया जा रहा है। तो कहीं ना कहीं हरियाणा सरकार लगातार इस ओर काम कर रही है और हरियाणा और पंजाब।
ਠੀਕ ਹੈ ਅੰਕਿਤ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਪੰਜਾਬ ਦੀ ਤਰਜ਼ ਤੇ ਹਰਿਆਣਾ ਦੇ ਵਿੱਚ ਹੀ ਵਿਰਾਸਤ-ਏ-ਖਾਲਸਾ ਬਣੇਗਾ। ਕੁਰੂਕਸ਼ੇਤਰ ਦੇ ਵਿੱਚ ਵੀ ਵਿਰਾਸਤ-ਏ-ਖਾਲਸਾ ਵਰਗਾ ਅਜਾਇਬ ਘਰ ਬਣਾਉਣ ਦੀ ਜੋ ਕਿ ਤਿਆਰੀ ਕੀਤੀ ਜਾ ਰਹੀ ਹੈ। ਜਾਣਕਾਰੀ ਮੁਤਾਬਿਕ ਸਿੱਖ ਅਜਾਇਬ ਘਰ ਦਾ ਡਿਜ਼ਾਈਨ ਲਗਭਗ ਤਿਆਰ ਕਰ ਲਿਆ ਗਿਆ ਹੈ।
ਰੁਖ ਕਰਾਂਗੇ ਅਗਲੀ ਖਬਰ ਦਾ। ਤਰਨਤਾਰਨ ਦੇ ਰਿਟਾਇਰਡ ਏਐਸਆਈ ਖਿਲਾਫ ਧੋਖਾਧੜੀ ਦਾ ਮਾਮਲਾ ਸਾਹਮਣੇ ਆਇਆ। ਰਿਟਾਇਰਡ ਏਐਸਆਈ ਅਨੋਖ ਸਿੰਘ ਦੇ ਖਿਲਾਫ ਧੋਖਾਧੜੀ ਦਾ ਮਾਮਲਾ ਦਰਜ ਕੀਤਾ ਗਿਆ ਹੈ। ਪੁਲਿਸ ਦੇ ਵਿੱਚ ਭਰਤੀ ਹੋਣ ਵੇਲੇ ਜਾਲੀ ਦਸਤਾਵੇਜ਼ ਵਰਤਣ ਦੇ ਇਲਜ਼ਾਮ ਲੱਗੇ ਨੇ। ਜਨਮ ਤਰੀਕ ਦੇ ਵਿੱਚ ਤਿੰਨ ਸਾਲ ਦਾ ਅੰਤਰ ਦਿਖਾ ਕੇ ਭਰਤੀ ਹੋਣ ਦੇ ਇਲਜ਼ਾਮ ਨੇ। ਅਨੋਖ ਸਿੰਘ ਦੀ ਅਸਲ ਜਨਮ ਤਰੀਕ ਵੀਹ ਮਈ ਉੱਨੀ ਸੌ ਬਾਹਠ ਸੀ। ਦਸਵੀਂ ਦੇ ਸਰਟੀਫਿਕੇਟ ਦੇ ਵਿੱਚ ਜਨਮ ਤਰੀਕ ਵੀਹ ਮਈ ਉੱਨੀ ਸੌ ਪੈਂਹਠ ਵਿਖਾਈ ਗਈ ਹੈ। ਸਾਲ ਦੋ ਹਜ਼ਾਰ ਬਾਈ ਦੇ ਵਿੱਚ ਬਤੌਰ ਏਐਸਆਈ ਰਿਟਾਇਰ ਹੋਇਆ ਸੀਗਾ ਅਨੋਖ ਸਿੰਘ। ਸ਼ਿਕਾਇਤਕਰਤਾ ਨੂੰ ਜਨਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਪੂਰੀ ਧੋਖਾਧੜੀ ਦਾ ਪਤਾ ਲੱਗਿਆ। ਸ਼ਿਕਾਇਤਕਰਤਾ ਨੇ ਸਾਰੇ ਸਬੂਤ ਇਕੱਠੇ ਕਰਕੇ ਐਸਐਸਪੀ ਤਰਨਤਾਰਨ ਨੂੰ ਦਿੱਤੇ। ਸ਼ਿਕਾਇਤ ਜੋ ਕਿ ਕੀਤੀ ਗਈ। ਰਿਟਾਇਰਡ ਏਐਸਆਈ ਅਨੋਖ ਸਿੰਘ ਨੇ ਹਾਲਾਂਕਿ ਸਾਰੇ ਇਲਜ਼ਾਮਾਂ ਨੂੰ ਨਕਾਰ ਦਿੱਤਾ ਹੈ। ਸ਼ਿਕਾਇਤਕਰਤਾ ਨੇ ਜ਼ਮੀਨੀ ਵਿਵਾਦ ਦੇ ਵਿੱਚ ਝੂਠੀ ਸ਼ਿਕਾਇਤ ਦਿੱਤੀ ਹੈ, ਜੋ ਕਿ ਅਨੋਖ ਸਿੰਘ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ। ਤਾਂ ਤਰਨਤਾਰਨ ਦੇ ਰਿਟਾਇਰਡ ਏਐਸਆਈ ਦੇ ਖਿਲਾਫ ਧੋਖਾਧੜੀ ਦਾ ਮਾਮਲਾ ਸਾਹਮਣੇ ਆਇਆ। ਹਾਲਾਂਕਿ ਏਐਸਆਈ ਦੇ ਅਹੁਦੇ ਤੋਂ ਜੋ ਕਿ ਰਿਟਾਇਰ ਵੀ ਹੋ ਚੁੱਕੇ ਨੇ ਤੇ ਰਿਟਾਇਰਡ ਏਐਸਆਈ ਅਨੋਖ ਸਿੰਘ ਦੇ ਖਿਲਾਫ ਧੋਖਾਧੜੀ ਦਾ ਮਾਮਲਾ ਵੀ ਦਰਜ ਕਰ ਲਿਆ ਗਿਆ। ਆ ਪੁਲਿਸ ਦੇ ਵਿੱਚ ਭਰਤੀ ਹੋਣ ਵੇਲੇ ਜਾਲੀ ਦਸਤਾਵੇਜ਼ ਵਰਤਣ ਦੇ ਇਲਜ਼ਾਮ ਲੱਗੇ ਨੇ। ਦਰਅਸਲ ਜਨਮ ਤਰੀਕ ਦੇ ਵਿੱਚ ਤਿੰਨ ਸਾਲ ਦਾ ਅੰਤਰ ਵਿਖਾਇਆ ਜਾਂਦਾ, ਤਿੰਨ ਸਾਲ ਦਾ ਅੰਤਰ ਦਿਖਾ ਕੇ ਭਰਤੀ ਹੋਣ ਦੇ ਇਲਜ਼ਾਮ ਲੱਗੇ ਨੇ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਸਿਧਾਰਥ ਅਰੋੜਾ ਜੁੜ ਚੁੱਕੇ ਨੇ। ਸਿਧਾਰਥ, ਆਪਣੇ ਆਪ ਦੇ ਵਿੱਚ ਬਹੁਤ ਵੱਡਾ ਮਾਮਲਾ ਵੀ ਬਣ ਜਾਂਦਾ, ਪਰ ਹੈਰਾਨੀਜਨਕ ਵੀ ਹੈ ਕਿ ਜੇਕਰ ਅਨੋਖ ਸਿੰਘ ਸਰਵਿਸ ਕੀਤੀ, ਰਿਟਾਇਰ ਵੀ ਹੋ ਚੁੱਕੇ ਨੇ, ਤਾਂ ਹੁਣ ਆਖਰਕਾਰ ਆ ਕੇ ਇਹ ਖੁਲਾਸਾ ਹੁੰਦਾ ਕਿ ਕੋਈ ਜਾਣਕਾਰੀ?
ਕੀਤੀ ਜਾਵੇ ਤਾਂ ਇੱਕ ਬਹੁਤ ਵੱਡਾ ਮਾਮਲਾ ਸਾਹਮਣੇ ਆਉਂਦਾ ਕਿ ਪੁਲਿਸ ਦੇ ਵਿੱਚ ਭਰਤੀ ਵੀ ਹੋ ਜਾਣਾ ਔਰ ਪੁਲਿਸ ਦੇ ਵਿੱਚ ਸੇਵਾਵਾਂ ਵੀ ਦੇ ਦੇਣੀਆਂ ਤੇ ਉਸ ਤੋਂ ਬਾਅਦ ਰਿਟਾਇਰ ਹੋਣਾ ਤੇ ਫਿਰ ਬਾਅਦ ਦੇ ਵਿੱਚ ਕੇਸ ਦਰਜ ਹੋਣਾ। ਜ਼ਿਲ੍ਹਾ ਜਲੰਧਰ ਦੇ ਪਿੰਡ ਸੋਂਗੇਵਾਲ ਦੇ ਇੱਕ ਸਰਕਾਰੀ ਸਕੂਲ 'ਚ ਪੜ੍ਹਾਈ ਕਰਨ ਵਾਲੇ ਦੇ ਧੋਖਾਧੜੀ ਦਾ ਆਰੋਪ ਲੱਗਿਆ ਜਾ ਰਿਹਾ, ਜੋ ਕਿ ਏਐਸਆਈ ਅਨੋਖ ਸਿੰਘ ਦੇ ਉੱਪਰ ਇਹ ਆਰੋਪ ਲੱਗਾ ਤੇ ਪੁਲਿਸ ਥਾਣਾ ਸਿਟੀ ਤਰਨਤਾਰਨ ਪੁਲਿਸ ਨੇ ਜਿਹੜਾ ਇਸ ਮਾਮਲੇ ਵਿੱਚ ਜਿਹੜਾ ਕੇਸ ਵੀ ਦਰਜ ਕਰ ਦਿੱਤਾ। ਦੋ ਹਜ਼ਾਰ ਬਾਈ ਵਿੱਚ ਜਿਹੜਾ ਦੱਸਿਆ ਜਾ ਰਿਹਾ ਕਿ ਜਿਹੜਾ ਏਐਸਆਈ ਅਨੋਖ ਸਿੰਘ ਆ ਉਸ ਸੇਵਾ ਮੁਕਤ ਹੋਇਆ ਸੀ ਔਰ ਉਸ ਤੋਂ ਬਾਅਦ ਵੀ ਜਿਹੜੀ ਹੈ ਸ਼ਿਕਾਇਤ ਜਿਹੜੀ ਹੈ ਚੱਲਦੀ ਰਹੀ ਹੈ। ਉਹ ਦੱਸਦੀ ਹੈ ਕਿ ਇੱਕ ਇਹਨਾਂ ਦੇ ਭਰਾ ਨੇ ਕਰਨੈਲ ਸਿੰਘ, ਉਹ ਉਹਨਾਂ ਨੂੰ ਲੈ ਕੇ ਇੱਕ ਡੀਜੀਪੀ, ਡੀਆਈਜੀ ਅਤੇ ਕਈ ਹੋਰ ਅਧਿਕਾਰੀਆਂ ਨੂੰ ਜਿਹੜੀ ਸੀ ਉਹ ਸ਼ਿਕਾਇਤ ਦਿੱਤੀ ਗਈ ਸੀ ਔਰ ਲਗਾਤਾਰ ਇਸ ਮਾਮਲੇ ਦੀ ਸ਼ਿਕਾਇਤ ਤੇ ਕਾਰਵਾਈ ਜਿਹੜੀ ਸੀ ਚੱਲਦੀ ਆ ਰਹੀ ਸੀ ਔਰ ਜਨਮ ਜਨਮ ਤਿਥੀ ਵਿੱਚ ਜਿਹੜੀ ਹੈ ਡੇਟ ਗਲਤ ਦਿਖਾਈ ਗਈ ਸੀ, ਜੋ ਕਿ ਅਨੋਖ ਸਿੰਘ ਦੀ ਜਿਹੜੀ ਹੈ ਜਨਮ ਡੇਟ ਸੀ ਉਸ ਦੇ ਗਲਤ ਦਿਖਾ ਕੇ ਇਹ ਭਰਤੀ ਹੋਇਆ ਸੀ ਪੁਲਿਸ ਦੇ ਵਿੱਚ। ਹਾਲਾਂਕਿ ਲਗਾਤਾਰ ਇਸ ਦੀ ਜਿਹੜੀ ਜਾਂਚ ਪੜਤਾਲ ਚੱਲਦੀ ਰਹੀ ਔਰ ਜਿਸ ਤੋਂ ਬਾਅਦ ਪੁਲਿਸ ਨੇ ਹੁਣ ਜਿਹੜਾ ਇਸ ਮਾਮਲੇ ਵਿੱਚ ਕੇਸ ਦਰਜ ਕੀਤਾ। ਹਾਲਾਂਕਿ ਦੋ ਹਜ਼ਾਰ ਬਾਈ ਦੇ ਵਿੱਚ ਅਨੋਖ ਸਿੰਘ ਜਿਹੜਾ ਸੀ ਉਹ ਰਿਟਾਇਰ ਵੀ ਹੋ ਗਿਆ ਸੀ, ਉਸ ਤੋਂ ਤਿੰਨ ਸਾਲ ਬਾਅਦ ਅੱਜ ਹੁਣ ਜਿਹੜਾ ਦੋ ਹਜ਼ਾਰ ਪੱਚੀ ਦੇ ਵਿੱਚ ਇਸ ਮਾਮਲੇ ਵਿੱਚ ਕੇਸ ਦਰਜ ਹੋਇਆ ਔਰ ਲੰਬੀ ਜਾਂਚ ਪੜਤਾਲ ਤੋਂ ਬਾਅਦ ਇਹ ਜਿਹੜਾ ਸਾਰਾ ਕੇਸ ਦਰਜ ਹੋਇਆ ਔਰ ਫਿਲਹਾਲ ਡਿਊਟੀ ਜਿਹੜੀ ਉਹਨਾਂ ਦੀ ਦੱਸਿਆ ਜਾ ਰਿਹਾ ਕਿ ਤਰਨਤਾਰਨ ਵੀ ਰਹੀ ਹੈ ਔਰ ਕਿਤੇ ਹੋਰ ਵੀ ਆਸੇ-ਪਾਸੇ ਏਰੀਏ ਦੇ ਵਿੱਚ ਵੀ ਰਹੀ ਹੈ। ਔਰ ਹੁਣ ਥਾਣਾ ਸਿਟੀ ਪੁਲਿਸ ਨਾਲ ਵੀ ਇਸ ਸੰਬੰਧੀ ਜਿਹੜੀ ਆ ਗੱਲਬਾਤ ਕੀਤੀ ਜਾਊਗੀ ਔਰ ਉਹਨਾਂ ਦਾ ਪੱਖ ਵੀ ਜਾਣਿਆ ਜਾਊਗਾ ਔਰ ਕਿੰਨੀ ਤਰੀਕੇ ਦੀ ਜਿਹੜੀ ਜਿਹੜੀ ਜਾਂਚ ਪੜਤਾਲ ਜਿਹੜੀ ਹੈ ਲੰਬੀ ਚੱਲੀ, ਜਿਸ ਤੋਂ ਬਾਅਦ ਇਹ ਸਾਰਾ ਮਾਮਲਾ ਦਰਜ ਹੋਇਆ। ਜੀ।
ਹਾਂ, ਠੀਕ ਹੈ ਸਿਧਾਰਥ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਦਰਅਸਲ ਤਰਨਤਾਰਨ ਦੇ ਰਿਟਾਇਰਡ ਏਐਸਆਈ ਦੇ ਖਿਲਾਫ ਧੋਖਾਧੜੀ ਦਾ ਮਾਮਲਾ ਦਰਜ ਕੀਤਾ ਗਿਆ। ਹਾਲਾਂਕਿ ਆਪਣੇ ਆਪ ਦੇ ਵਿੱਚ ਪੂਰਾ ਮਾਮਲਾ ਹੀ ਬਹੁਤ ਹੈਰਾਨੀਜਨਕ ਹੈ ਕਿ ਪੁਲਿਸ ਦੇ ਵਿੱਚ ਭਰਤੀ ਹੋਣ ਵੇਲੇ ਜਾਲੀ ਦਸਤਾਵੇਜ਼ ਵਰਤਣ ਦੇ ਇਲਜ਼ਾਮ ਲੱਗੇ ਨੇ, ਪਰ ਮਾਮਲਾ ਕਦੋਂ ਸਾਹਮਣੇ ਆਉਂਦਾ, ਖੁਲਾਸਾ ਕਦੋਂ ਹੁੰਦਾ ਹੈ? ਰਿਟਾਇਰ ਵੀ ਹੋ ਚੁੱਕੇ ਨੇ, ਤਾਂ ਰਿਟਾਇਰ ਸੇਵਾ ਮੁਕਤ ਹੋਣ ਦੇ ਤਿੰਨ ਸਾਲ ਬਾਅਦ ਆਖਰਕਾਰ ਇਹ ਪੂਰਾ ਮਾਮਲਾ ਸਾਹਮਣੇ ਆਇਆ, ਇਹ ਪੂਰਾ ਮਾਮਲਾ ਉਜਾਗਰ ਹੋਇਆ, ਤਾਂ ਉਸ ਤੋਂ ਬਾਅਦ ਚ ਇਹ ਮਾਮਲਾ ਦਰਜ ਕੀਤਾ ਗਿਆ। ਰੁਖ ਕਰਾਂਗੇ ਅਗਲੀ ਖਬਰ ਦਾ। ਪੰਜਾਬ ਦੇ ਵਿੱਚ ਹੜ੍ਹਾਂ ਦਾ ਖਤਰਾ ਲਗਾਤਾਰ ਮੰਡਰਾਉਂਦਾ ਹੋਇਆ ਨਜ਼ਰ ਆ ਰਿਹਾ। ਅੱਜ ਸਵੇਰੇ ਦੁਬਾਰਾ ਖੋਲ੍ਹੇ ਗਏ ਨੇ ਪੌਂਗ ਡੈਮ ਦੇ ਸਪਿਲਵੇ ਗੇਟ। ਪੌਂਗ ਡੈਮ ਤੋਂ ਦਰਅਸਲ ਬਿਆਸ ਦਰਿਆ ਦੇ ਵਿੱਚ ਪਾਣੀ ਛੱਡਿਆ ਗਿਆ, ਦੁੱਗਣਾ ਪਾਣੀ ਛੱਡਿਆ ਗਿਆ। ਬਿਆਸ ਦਰਿਆ ਦੇ ਵਿੱਚ ਬਾਈ ਹਜ਼ਾਰ ਕਿਊਸਿਕ ਵਾਧੂ ਪਾਣੀ ਛੱਡ ਦਿੱਤਾ ਗਿਆ। ਪਹਿਲਾਂ ਬਿਆਸ ਦਰਿਆ ਦੇ ਵਿੱਚ ਅਠਾਰਾਂ ਹਜ਼ਾਰ ਕਿਊਸਿਕ ਪਾਣੀ ਛੱਡਿਆ ਜਾ ਰਿਹਾ ਸੀਗਾ ਤੇ ਅੱਜ ਸਵੇਰੇ ਛੇ ਵਜੇ ਕੁੱਲ ਚਾਲੀ ਹਜ਼ਾਰ ਕਿਊਸਿਕ ਪਾਣੀ ਛੱਡਿਆ ਗਿਆ। ਪੌਂਗ ਡੈਮ ਦੇ ਵਿੱਚ ਪਾਣੀ ਦਾ ਪੱਧਰ ਤੇਰਾਂ ਸੌ ਚੁਹੱਤਰ ਫੁੱਟ ਤੇ ਪਹੁੰਚ ਚੁੱਕਾ ਹੈ। ਪਾਣੀ ਦੇ ਪੱਧਰ ਨੇ ਪਿਛਲੇ ਦੋ ਦਹਾਕੇ ਦਾ ਵੀ ਰਿਕਾਰਡ ਤੋੜ ਦਿੱਤਾ, ਜੇਕਰ ਪਿਛਲੇ ਦੋ ਦਹਾਕਿਆਂ ਦੇ ਨਾਲ ਤੁਲਨਾ ਕੀਤੀ ਜਾਵੇ। ਇਹਨਾਂ ਦਿਨਾਂ ਦੀ ਔਸਤ ਦੇ ਮੁਕਾਬਲੇ ਪੱਚੀ ਫੁੱਟ ਜ਼ਿਆਦਾ ਪਾਣੀ ਹੈ। ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਤਰਨਤਾਰਨ ਤੇ ਹਰੀਕੇ ਦੇ ਲਈ ਇਹ ਖਤਰਾ ਹੈ ਆਪਣੇ ਆਪ ਦੇ ਵਿੱਚ। ਕੱਲ ਸ਼ਾਮ ਨੂੰ ਵੀ ਪੌਂਗ ਡੈਮ ਦੇ ਫਲੱਡ ਗੇਟ ਖੋਲ੍ਹੇ ਗਏ ਸਨ। ਕੱਲ ਪੌਂਗ ਡੈਮ ਦੇ ਸਪਿਲਵੇ ਗੇਟ ਖੋਲ੍ਹੇ ਗਏ ਸਨ, ਜਿਸ ਦੌਰਾਨ ਬਿਆਸ ਦਰਿਆ ਦੇ ਵਿੱਚ ਚਾਰ ਹਜ਼ਾਰ ਕਿਊਸਿਕ ਦੇ ਕਰੀਬ ਪਾਣੀ ਛੱਡਿਆ ਗਿਆ ਸੀਗਾ। ਹਾਲਾਂਕਿ ਇਸ ਨੂੰ ਲੈ ਕੇ ਪ੍ਰਸ਼ਾਸਨ ਪੂਰੀ ਤਰ੍ਹਾਂ ਦੇ ਨਾਲ ਅਲਰਟ ਨਜ਼ਰ ਆ ਰਿਹਾ। ਜਿਹੜੇ ਵੀ ਬਿਆਸ ਦਰਿਆ ਦੇ ਨਾਲ ਲੱਗਦੇ ਇਲਾਕੇ ਨੇ, ਜਿਹੜੇ ਲੋਕ ਉੱਥੇ ਰਹਿੰਦੇ ਨੇ, ਉਹਨਾਂ ਨੂੰ ਵੀ ਜ਼ਰੂਰ ਸਥਿਤੀ ਤੋਂ ਵਾਕਿਫ ਕਰਵਾਇਆ ਜਾ ਰਿਹਾ, ਆਗਾਹ ਕੀਤਾ ਜਾ ਰਿਹਾ। ਤਾਂ ਤੁਹਾਨੂੰ ਅਸੀਂ ਹੋਰ ਵਿਸਥਾਰ ਦੇ ਨਾਲ ਜਾਣਕਾਰੀ ਦਿੰਦੇ ਹਾਂ ਕਿ ਆਖਰਕਾਰ ਜੇਕਰ ਵਾਟਰ ਲੈਵਲ ਦੀ ਗੱਲ ਕੀਤੀ ਜਦੋਂ ਅਸੀਂ ਪੌਂਗ ਡੈਮ ਦਾ ਡੈਮ ਦਾ ਜ਼ਿਕਰ ਕਰ ਰਹੇ ਹਾਂ ਤਾਂ ਪਾਣੀ ਦਾ ਪੱਧਰ ਸੱਤ ਅਗਸਤ ਦਾ ਤੁਹਾਨੂੰ ਅਸੀਂ ਪੂਰਾ ਅੰਕੜਾ ਦੱਸ ਰਹੇ ਹਾਂ ਕਿ ਖਤਰੇ ਦਾ ਨਿਸ਼ਾਨ ਹੈ ਪੌਂਗ ਡੈਮ ਦਾ ਤੇਰਾਂ ਸੌ ਨੱਬੇ ਫੁੱਟ, ਯਾਨੀ ਕਿ ਖਤਰੇ ਦਾ ਨਿਸ਼ਾਨ ਤੇਰਾਂ ਸੌ ਨੱਬੇ ਫੁੱਟ ਹੈ, ਉਸ ਤੋਂ ਤਾਂ ਵੱਧ ਫਿਰ ਹੋ ਹੀ ਨਹੀਂ ਸਕਦਾ। ਮੌਜੂਦਾ ਪੱਧਰ ਦੀ ਗੱਲ ਕਰੀਏ ਤਾਂ ਤੇਰਾਂ ਸੌ ਤਿਹੱਤਰ ਇਸ਼ਾਰੀਆ ਸਿਫਰ ਅੱਠ ਫੁੱਟ ਤੇ ਪਾਣੀ ਦਾ ਲੈਵਲ, ਪਾਣੀ ਦਾ ਪੱਧਰ ਪਹੁੰਚ ਚੁੱਕਾ ਹੈ। ਜੇਕਰ ਫਰਕ ਦੀ ਗੱਲ ਕਰੀਏ ਤਾਂ ਫਰਕ ਬਣਦਾ ਹੈ ਸੋਲਾਂ ਇਸ਼ਾਰੀਆ ਦੋ ਫੁੱਟ। ਇਸੇ ਕਰਕੇ ਮੌਕੇ ਦੀ ਸਥਿਤੀ ਨੂੰ ਸਮਝਦੇ ਹੋਏ, ਵੇਖਦੇ ਹੋਏ ਲਗਾਤਾਰ ਬਿਆਸ ਦਰਿਆ ਦੇ ਵਿੱਚ ਪਾਣੀ ਰਿਲੀਜ਼ ਕੀਤਾ ਜਾ ਰਿਹਾ ਹੈ। ਪਰ ਜੇਕਰ ਪੌਂਗ ਡੈਮ ਦੇ ਵਿੱਚੋਂ ਬਿਆਸ ਦਰਿਆ ਦੇ ਵਿੱਚ ਪਾਣੀ ਜਾ ਰਿਹਾ ਤਾਂ ਜ਼ਰੂਰ ਜਿਹੜੇ ਬਿਆਸ ਦਰਿਆ ਦੇ ਨਾਲ ਲੱਗਦੇ ਇਲਾਕੇ ਨੇ, ਜਿਹੜੇ ਉੱਥੇ ਲੋਕ ਰਹਿ ਰਹੇ ਨੇ, ਉਹਨਾਂ ਦੇ ਜ਼ਿਹਨ ਦੇ ਵਿੱਚ ਹੀ ਬਹੁਤ ਤਰੀਕੇ ਦੇ ਸਵਾਲ ਹੋਣਗੇ ਕਿ ਕੀ ਹੜ੍ਹਾਂ ਦਾ ਕੋਈ ਖਤਰਾ ਤਾਂ ਨਹੀਂ, ਹੜ੍ਹਾਂ ਵਰਗੀ ਤਾਂ ਸਥਿਤੀ ਨਹੀਂ ਬਣ ਜਾਵੇਗੀ। ਇਸ ਕਰਕੇ ਪ੍ਰਸ਼ਾਸਨ ਵੀ ਲਗਾਤਾਰ ਅਲਰਟ ਨਜ਼ਰ ਆ ਰਿਹਾ ਹੈ।
ਆ ਤਾਂ ਤੁਹਾਨੂੰ ਲਗਾਤਾਰ ਇਹ ਜਾਣਕਾਰੀ ਦੇ ਰਹੇ ਹਾਂ। ਛੇ ਅਗਸਤ ਦੀ ਗੱਲ ਕੀਤੀ ਜਾਵੇ, ਛੇ ਅਗਸਤ ਨੂੰ ਭਾਖੜਾ ਡੈਮ ਦੇ ਜੇਕਰ ਪਾਣੀ ਦੇ ਲੈਵਲ ਦੀ ਗੱਲ ਕਰੀਏ ਤਾਂ ਖਤਰੇ ਦਾ ਨਿਸ਼ਾਨ ਹੈ ਸੋਲਾਂ ਸੌ ਅੱਸੀ ਫੁੱਟ, ਪਰ ਮੌਜੂਦਾ ਪੱਧਰ ਦੀ ਗੱਲ ਕਰੀਏ ਤਾਂ ਸੋਲਾਂ ਸੌ ਸੈਂਤੀ ਦਸ਼ਮਲਵ ਚਾਲੀ ਫੁੱਟ ਤੇ ਪਾਣੀ ਦਾ ਲੈਵਲ, ਵਾਟਰ ਦਾ ਲੈਵਲ ਪਹੁੰਚ ਚੁੱਕਾ ਹੈ। ਆ ਫਰਕ ਹੈ ਜੋ ਬਿਆਲੀ ਦਸ਼ਮਲਵ ਛੇ ਫੁੱਟ ਦਾ ਫਰਕ। ਇਹ ਜੇਕਰ ਖਤਰੇ ਵਾਲੀ ਗੱਲ ਕਰੀਏ ਤਾਂ ਮੌਜੂਦਾ ਪੱਧਰ ਦੀ ਗੱਲ ਕਰੀਏ ਆ ਉਹ ਇਸ ਦੇ ਵਿੱਚ ਆ ਫਰਕ ਹੈ। ਆ ਛੇ ਅਗਸਤ ਦਾ ਤੁਹਾਨੂੰ ਇਸ ਅੰਕੜਾ ਦੱਸਿਆ ਭਾਖੜਾ ਡੈਮ ਦਾ, ਕੱਲ ਦਾ ਅਸੀਂ ਤੁਹਾਨੂੰ ਇਹ ਅੰਕੜਾ ਦੱਸ ਰਹੇ ਹਾਂ। ਜਿਵੇਂ ਕਿ ਪਹਿਲਾਂ ਪੌਂਗ ਡੈਮ ਬਾਰੇ ਜਾਣਕਾਰੀ ਦਿੱਤੀ ਕਿ ਉੱਥੇ ਵੀ ਵਾਟਰ ਦਾ ਲੈਵਲ ਲਗਾਤਾਰ ਵਾਧਾ ਹੋਇਆ ਨਜ਼ਰ ਆ ਰਿਹਾ, ਇਸ ਕਰਕੇ ਬਿਆਸ ਦਰਿਆ ਦੇ ਵਿੱਚ ਪਾਣੀ ਨੂੰ ਰਿਲੀਜ਼ ਕੀਤਾ ਜਾ ਰਿਹਾ ਹੈ। ਹੁਣ ਤੁਹਾਨੂੰ ਦੱਸਾਂਗੇ ਰਣਜੀਤ ਸਾਗਰ ਡੈਮ ਦੇ ਵਿੱਚ ਕੀ ਸਥਿਤੀ ਹੈ। ਸੱਤ ਅਗਸਤ ਯਾਨੀ ਕਿ ਅੱਜ ਦਾ ਤੁਹਾਨੂੰ ਅਸੀਂ ਜੇਕਰ ਅੰਕੜੇ ਦੀ ਗੱਲ ਕਰੀਏ ਤਾਂ ਖਤਰੇ ਦਾ ਨਿਸ਼ਾਨ ਸਤਾਰਾਂ ਸੌ ਇਕੱਤੀ ਦਸ਼ਮਲਵ ਪਚਵੰਜਾ ਫੁੱਟ ਹੈ, ਯਾਨੀ ਕਿ ਖਤਰੇ ਦਾ ਲੈਵਲ ਹੈ ਜੋ ਸਤਾਰਾਂ ਸੌ ਇਕੱਤੀ ਦਸ਼ਮਲਵ ਪਚਵੰਜਾ ਫੁੱਟ ਹੈ, ਪਰ ਮੌਜੂਦਾ ਵਾਟਰ ਲੈਵਲ ਦੀ ਗੱਲ ਕਰੀਏ ਤਾਂ ਸੋਲਾਂ ਸੌ ਚੁਰਾਨਵੇਂ ਦਸ਼ਮਲਵ ਚੌਂਹਠ ਫੁੱਟ ਤੇ ਇਹ ਪਾਣੀ ਦਾ ਲੈਵਲ ਪਹੁੰਚ ਚੁੱਕਾ ਹੈ। ਹਾਲਾਂਕਿ ਫਰਕ ਦੀ ਗੱਲ ਕਰੀਏ ਤਾਂ ਫਰਕ ਹੈ ਛੱਤੀ ਦਸ਼ਮਲਵ ਇਕਾਨਵੇਂ ਫੁੱਟ ਦਾ ਫਰਕ ਹੈ ਖਤਰੇ ਦੇ ਨਿਸ਼ਾਨ ਤੋਂ। ਹਾਲਾਂਕਿ ਮੌਕੇ ਤੇ ਜਿਸ ਤਰੀਕੇ ਦੇ ਨਾਲ ਸਥਿਤੀ ਬਣਦੀ ਹੋਈ ਨਜ਼ਰ ਆ ਰਹੀ ਹੈ, ਪਾਣੀ ਦਾ ਲੈਵਲ ਵੱਧ ਰਿਹਾ ਹੈ ਤੇ ਹੋਰਨਾਂ ਦਰਿਆਵਾਂ ਦੇ ਵਿੱਚ ਪਾਣੀ ਨੂੰ ਰਿਲੀਜ਼ ਕੀਤਾ ਜਾ ਰਿਹਾ ਹੈ। ਤਾਂ ਸਾਡੀ ਕੋਸ਼ਿਸ਼ ਹੈ ਕਿ ਬਿਲਕੁਲ ਮੌਕੇ ਦੀ ਕੀ ਸਥਿਤੀ ਹੈ, ਪਾਣੀ ਦੇ ਲੈਵਲ ਦੀ ਕੀ ਸਥਿਤੀ ਹੈ, ਉਸ ਬਾਰੇ ਅਸੀਂ ਲਗਾਤਾਰ ਆਪਣੇ ਦਰਸ਼ਕਾਂ ਨੂੰ ਅਪਡੇਟ ਕਰ ਰਹੇ ਹਾਂ, ਜਾਣਕਾਰੀ ਦੇ ਰਹੇ ਹਾਂ।